ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਨਾ ਸਭ ਵਧੀਆ ਹੋਗੇ, ਚੜ੍ਹਦੀ ਕਲਾ 'ਚ ਹੋਗੇ। ਮਾਲਕ ਸੋਹਣਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਤੇ ਆਪਣੀ ਕਿਰਪਾ ਬਣਾਏ ਰੱਖੇ। ਤੇ ਅੱਜ ਆਪਾਂ ਗੱਲ ਕਰਨ ਵਾਲੇ ਹਾਂ ਕਿ ਜਦੋਂ ਵੀ ਕੋਈ ਗੁਰਦੁਆਰੇ ਸਾਹਿਬ ਜਾਂਦਾ ਹੈ, ਕਿਸੇ ਵੀ ਗੁਰਦੁਆਰੇ, ਉਹ ਚਾਹੇ Golden Temple ਹੋਏ ਜਾਂ ਪੰਜਾ ਸਾਹਿਬ ਹੋਏ, ਗੁਰੂ ਨਾਨਕ ਦੇਵ ਹੋਣਾ ਦਾ ਗੁਰਦੁਆਰਾ ਹੋਏ, ਕੋਈ ਵੀ ਦੁਨੀਆ ਦਾ ਗੁਰਦੁਆਰਾ, ਉੱਥੇ ਜਿਹੜੇ ਆਉਣ ਵਾਲੇ ਲੋਕ ਨੇ ਉਹਨਾਂ ਨਾਲ ਕੈਸਾ ਸਲੂਕ ਕੀਤਾ ਜਾਂਦਾ। ਚੌਵੀ ਚੌਵੀ ਘੰਟੇ ਉੱਥੇ ਖਾਣੇ ਪਕਾਏ ਜਾਂਦੇ ਨੇ, ਲੋਕਾਂ ਨੂੰ ਸਰਵ ਕੀਤੇ ਜਾਂਦੇ ਨੇ। ਉਧਰ ਦਰਗਾਹ ਤੇ ਜਿਹੜੇ ਆਏ ਹੁੰਦੇ ਨੇ, ਗੁਰਦੁਆਰੇ ਜਿਹੜੇ ਆਏ ਹੁੰਦੇ ਨੇ, ਵਿਜ਼ਿਟ ਕਰਨ ਵਾਸਤੇ ਆਏ ਹੁੰਦੇ ਨੇ, ਉਹਨਾਂ ਨੂੰ ਇਹ ਕਹਿ ਲਓ ਕਿ ਭੁੱਖਾ ਨਹੀਂ ਰਹਿਣ ਦਿੱਤਾ ਜਾਂਦਾ। ਉੱਥੇ ਜੇ ਕੋਈ ਭਿਖਾਰੀ ਵੀ ਆ ਗਿਆ ਤੇ ਉਹ ਵੀ ਉਸ ਦਰ ਤੋਂ ਹਮੇਸ਼ਾ ਰੱਜ ਕੇ ਜਾਂਦਾ ਹੈ। ਅੱਜ ਐਸੇ ਹੀ Golden Temple ਬਾਰੇ ਇੱਕ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਵੀਡੀਓ ਤੇ ਰਿਐਕਸ਼ਨ ਦੇਣੇ ਆ, ਮਜ਼ੀਦ ਵੀਡੀਓ ਚ ਵਧਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਆ ਜੇ, ਨਾਲ ਹੈ ਬੈਲ ਆਈਕਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਆਲ ਤੇ ਸੈੱਟ ਕਰ ਲਿਆ ਜੇ। ਵੀਡੀਓ ਪਲੇ ਕਰਨੇ ਆ, ਮੈਂ ਮਿਲਣਾ ਤੁਹਾਨੂੰ ਵੀਡੀਓ ਦੇ ਅਖੀਰ 'ਚ ਤੇ ਜੋ ਡਿਟੇਲ ਹੈਗੀ ਜਾਣਦੇ ਹਾਂ, ਫਿਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। Three two one and go.
Start.
ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਭਾਵ ਮੈਂ ਬੜੇ ਹੀ ਰਾਜੇ ਮਹਾਰਾਜੇ ਪੀਰ ਪੈਗੰਬਰਾਂ ਦੇ ਦਰ 'ਤੇ ਗਿਆ, ਪਰ ਮੈਨੂੰ ਤੇਰੇ ਜਿਹਾ ਦਰ ਨਹੀਂ ਮਿਲਿਆ। ਸੋ ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦਾ ਵਧੀਆ ਹੋਵੋਗੇ। ਅੱਜ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ, ਸ਼੍ਰੀ ਹਰਿਮੰਦਰ ਸਾਹਿਬ ਲੰਗਰ ਘਰ ਦੇ ਬਾਰੇ। ਲੰਗਰ ਦੀ ਪ੍ਰਥਾ ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਵੱਲੋਂ ਸੰਨ ਪੰਦਰਾਂ ਸੌ ਦੇ ਵਿੱਚ ਜਾਤ ਪਾਤ, ਊਚ ਨੀਚ ਭੇਦਭਾਵ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਸੀ।
ਗੁਰੂ ਨਾਨਕ ਦਾ ਪਾਤਸ਼ਾਹ ਨੇ ਜਿਹੜਾ ਵੀਹ ਰੁਪਏ ਮਹਿਤਾ ਕਾਲੂ ਜੀ ਨੇ ਦਿੱਤੇ ਸੀ ਨਾ, ਉਹਨਾਂ ਨੇ ਆਖਿਆ ਸੀ ਆਪਣਾ ਕੋਈ ਨਫੇ ਵਾਲੀ ਗੱਲ ਸਾਥ ਕਰਕੇ ਆਏ। ਉਹਨਾਂ ਨੇ ਫਿਰ ਵੇਖਿਆ ਜਦੋਂ ਵੀਹ ਰੁਪਈਏ ਲੈ ਗਏ ਨਾਲ ਮੰਦਾ ਨਹੀਂ ਲੈ ਗਏ। ਉਹਨਾਂ ਨੇ ਕਿਹਾ ਵੀ ਸਾਧੂ ਬੈਠੇ ਸੀ ਭੁੱਖੇ, ਇਹਨਾਂ ਨੇ ਕਿਹਾ ਇਹ ਤੋਂ ਵੱਡਾ ਕੋਈ ਨਹੀਂ ਨਫੇ ਵਾਲੀ ਗੱਲ।
ਹਾਂਜੀ।
ਉਹਨਾਂ ਨੇ ਵੀਹਾਂ ਰੁਪਈਆਂ ਦੇ ਅਹ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ। ਉਹ ਅੱਜ ਤੱਕ ਆਪਣੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ ਉਹ ਚੱਲੀ ਆਉਂਦੀ ਆ।
ਬਿਲਕੁਲ ਜੀ।
ਤੇ ਜਿਹੜੇ ਅਮਰਦਾਸ ਜੀ ਨੇ ਇੱਕ ਪੰਗਤ ਤੋਰੀ ਵੀ ਇੱਕ ਪੰਗਤ ਇਹ ਰਾਜਾ ਵੀ ਬੈਠੀ ਵਾ ਤੇ ਭਿਖਾਰੀ ਵੀ ਬੈਠੀ
ਵੀ ਆ ਕੇ ਜਿੱਦਾਂ ਆ ਕੇ ਲੰਗਰ ਛਕ ਸਕਦਾ, ਕੋਈ ਗਰੀਬ ਜਾਂ ਅਮੀਰ, ਕਿਸੇ ਨੂੰ ਮਨਾਹੀ ਨਹੀਂ।
ਪੰਗਤ ਵਿੱਚ ਬੈਠੂਗਾ।
ਕਿ ਜਿੱਦਾਂ ਕਹਿ ਦਿੰਦੇ ਆ ਕਿ ਅੰਮ੍ਰਿਤਸਰ ਸਾਹਿਬ ਵਿੱਚ ਕੋਈ ਭੁੱਖਾ ਨਹੀਂ ਸੌਂਦਾ।
ਨਾ ਕੋਈ ਪਤਾ ਨਹੀਂ, ਇੱਥੇ ਚੌਵੀ ਘੰਟੇ ਲੰਗਰ ਗੁਰੂ ਰਾਮਦਾਸ ਦਾ ਚੱਲਦਾ।
ਹਾਂਜੀ।
ਚੌਵੀ ਘੰਟੇ ਚਾਹ ਦੁੱਧ ਹਰ ਚੀਜ਼ ਮਿਲੂਗੀ ਸਾਨੂੰ ਫਰੀ।
ਹਾਂਜੀ। ਬਿਲਕੁਲ।
ਕਹਿੰਦੇ ਹਨ ਕਿ ਰੋਜ਼ਾਨਾ ਡੇਢ ਲੱਖ ਤੋਂ ਉੱਪਰ ਜਿਹੜੇ ਟੂਰਿਸਟ ਜਾਂ ਸ਼ਰਧਾਲੂ ਹਰਿਮੰਦਰ ਸਾਹਿਬ ਦਰਸ਼ਨ ਮੇਲੇ ਕਰਨ ਆਉਂਦੇ ਹਨ, ਤੇ ਇਹ ਵੀ ਗਿਣਿਆ ਹੋਇਆ ਆંકੜਾ ਆ। ਜੋ ਦੂਰ ਨੇੜਿਓਂ ਸੰਗਤ ਆਉਂਦੀ ਆ, ਉਹਨਾਂ ਦੀ ਤਾਂ ਕੋਈ ਹਜੇ ਗਿਣਤੀ ਹੀ ਨਹੀਂ ਹੈਗੀ। ਇਹ ਜੋ ਖਾਲੀ ਪੀਪੇ ਤੁਸੀਂ ਦੇਖ ਰਹੇ ਹੋ, ਤੇ ਇਹਨਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਬਲਕ ਕੁਆਂਟੀਟੀ ਦੇ ਵਿੱਚ ਰੋਜ਼ਾਨਾ ਜੋ ਲੰਗਰ ਇੱਥੇ ਤਿਆਰ ਕੀਤਾ। ਇਹ ਵੀ ਨਹੀਂ ਕਿ ਗੁਰਦੁਆਰਾ ਕਮੇਟੀ ਵੱਲੋਂ ਹੀ ਜੋ ਸੇਵਾਦਾਰ ਲਗਾਏ ਜਾਂਦੇ ਹਨ। ਸੰਗਤਾਂ ਬੜੇ ਹੀ ਦੂਰੋਂ ਦੂਰੋਂ ਤੇ ਚਾਵਾਂ ਨਾਲ ਆਉਂਦੀਆਂ ਹਨ। ਸਵੇਰੇ ਤਿੰਨ ਤਿੰਨ ਵਜੇ, ਚਾਰ ਚਾਰ ਵਜੇ ਉੱਠ ਕੇ। ਇਸ ਸਵੇਰ ਦੇ ਤਿੰਨ ਵਜੇ ਦਾ ਸਮਾਂ ਹੈ ਜੋ ਸੰਗਤਾਂ ਦੂਰੋਂ ਨੇੜੋਂ ਆਈਆਂ ਹੋਈਆਂ ਨੇ ਤੇ ਬੜੀ ਹੀ ਆਪਣੀ ਸ਼ਰਧਾ ਤੇ ਭਾਵਨਾ ਨਾਲ ਸੇਵਾ ਕਰ ਰਹੀਆਂ ਹਨ।
ਇਸ ਮਨ ਕੋ ਬਸੰਤ ਕੀ ਲਗਨ ਨ ਸੋਏ, ਇਸ ਮਨ ਕੋ ਬਸੰਤ ਕੀ ਲਗੈ ਨ ਸੋਏ।
ਇੱਦਾਂ ਹੀ ਮੁਗਲਾਂ ਦੇ ਵੇਲੇ ਦੀ ਇੱਕ ਕਹਾਣੀ ਪ੍ਰਚਲਿਤ ਹੈ ਕਿ ਮੁਗਲਾਂ ਦਾ ਰਾਜਾ ਜੋ ਅਕਬਰ ਸੀ, ਉਹ ਸਿੱਖਾਂ ਦੇ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਸੀ। ਫਿਰ ਜਦ ਅਕਬਰ ਜਦੋਂ ਗੁਰੂ ਸਾਹਿਬ ਕੋਲ ਦਰਸ਼ਨ ਕਰਨ ਲਈ ਗਿਆ ਤਾਂ ਗੁਰੂ ਸਾਹਿਬ ਨੇ ਬਚਨ ਕੀਤੇ ਕਿ ਪਹਿਲਾਂ ਪੰਗਤ ਪਾਛੈ ਸੰਗਤ, ਭਾਵ ਕਿ ਪਹਿਲਾਂ ਤੁਹਾਨੂੰ ਆਪਣੇ ਤਨ ਦੀ ਭੁੱਖ ਮਿਟਾਉਣੀ ਪਊਗੀ, ਫਿਰ ਹੀ ਤੁਸੀਂ ਮਨ ਦੀ ਭੁੱਖ ਮਿਟਾ ਸਕਦੇ ਹੋ। ਇਸ ਤੋਂ ਬਾਅਦ ਰਾਜਾ ਅਕਬਰ ਨੇ ਪੰਗਤ ਵਿੱਚ ਬਹਿ ਕੇ ਲੰਗਰ ਛਕਿਆ ਅਤੇ ਗੁਰੂ ਸਾਹਿਬ ਦੇ ਇਹਨਾਂ ਵਚਨਾਂ ਤੋਂ ਪ੍ਰਭਾਵ ਝਬਾਲ ਪਾਸੇ ਦੇ ਪਿੰਡਾਂ ਦੀ ਪੰਜ ਸੌ ਵਿੱਘਾ ਜ਼ਮੀਨ ਬੀਬੀ ਭਾਨੀ ਜੀ ਦੇ ਨਾਮ ਕਰ ਦਿੱਤੀ। ਅੱਜ ਵੀ ਉਸੇ ਹੀ ਤਰੀਕੇ ਨਾਲ ਸੰਗਤ ਆਉਂਦੀ ਹੈ ਅਤੇ ਬਿਨਾਂ ਕੋਈ ਜਾਤ ਪਾਤ, ਭੇਦ ਭਾਵ, ਊਚ ਨੀਚ ਤੋਂ ਪਰੇ ਹੋ ਕੇ ਇੱਕ ਹੀ ਸੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੀ ਹੈ ਅਤੇ ਛਕਾਉਂਦੀ।
ਕੋ ਬਸੰਤ ਕੀ ਲਗੈ ਨ ਸੋਏ।
ਇਹ ਉਹ ਏਰੀਆ ਵਾ ਜਿੱਥੇ ਰਹਿਤ ਮਰਿਆਦਾ ਅਤੇ ਸਾਫ਼ ਸਫਾਈ ਦੇ ਨਾਲ ਰੋਜ਼ਾਨਾ ਕਿਲੋਆਂ 'ਚ ਨਹੀਂ, ਕੁਇੰਟਲਾਂ ਦੇ ਵਿੱਚ ਜੋ ਲੰਗਰ ਤਿਆਰ ਕੀਤਾ ਜਾਂਦਾ ਸੰਗਤ ਵਾਸਤੇ। ਆਹ ਬਰਨਲ ਤੁਸੀਂ ਦੇਖ ਸਕਦੇ ਹੋ ਅਤੇ ਇਹ ਜੋ ਦੇਗ ਆ ਜਾਂ ਕੜਾਇਆ ਕਹਿ ਲਓ ਕਿ ਕਿੱਡਾ ਵੱਡਾ ਕੜਾਇਆ ਆ, ਜਿਹਦੇ ਵਿੱਚ ਰੋਜ਼ਾਨਾ ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਦਸ ਤੋਂ ਵੀਹ ਵਾਰੀ ਜੋ ਦਾਲ ਜਾਂ ਆਦਿ ਪਕਵਾਨ ਤਿਆਰ ਕੀਤੇ ਜਾਂਦੇ ਹਨ। ਇਹ ਵੀ ਹੈ ਕਿ ਜੋ ਚੁੱਲ੍ਹੇ ਆ ਗੈਸ ਦੇ ਉਹ ਤਾਂ ਹੁਣ ਆਏ ਹਨ, ਜੋ ਪਹਿਲਾਂ ਪੁਰਾਤਨ ਸਮੇਂ ਦੇ ਵਿੱਚ ਲੱਕੜ ਉੱਤੇ ਹੀ ਜੋ ਲੰਗਰ ਤਿਆਰ ਕੀਤਾ ਜਾਂਦਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕੀਤੀ ਜਾਂਦੀ ਹੈ ਵੀਰ ਜੀ, ਆਪਣਾ ਇਹ ਚਾਰ ਕੁਇੰਟਲ ਦਾਲ ਹੈ ਵੀਰ ਜੀ। ਇਹ ਚਾਰ ਕੁਇੰਟਲ ਦਾਲ ਦੇ ਵਿੱਚ ਇਹਦੇ ਸਮਾਨ ਆਪਾਂ ਤਕਰੀਬਨ ਜਾਣੀ ਕਿ ਆਪਣਾ ਚੌਵੀ ਕਿਲੋ ਲੂਣ ਪੈਂਦਾ ਜੀ। ਤੇ ਇਹਦੇ 'ਚ ਆਪਣਾ ਕੁਇੰਟਲ ਦੇ ਹਿਸਾਬ ਨਾਲ ਆਪਣਾ ਜਾਣੀ ਕਿ ਦਸ ਕਿਲੋ ਘਿਓ ਪੈਂਦਾ, ਇਹਦਾ ਚਾਲੀ ਕਿਲੋ ਇਹਦਾ ਘਿਓ ਬਣਦਾ, ਦੇਸੀ ਘਿਓ ਵਰਤਿਆ ਜਾਂਦਾ ਜੀ। ਤੇ ਇਹਦੇ 'ਚ ਕੁਇੰਟਲ ਦਾ ਪੰਜੀ ਹਿਸਾਬ ਨਾਲ ਇਹਦੇ 'ਚ ਆਪਣਾ ਕੁਇੰਟਲ ਪਿਆਜ਼ ਬਣਦਾ ਜੀ। ਕੁਇੰਟਲ ਦਾ ਜਾਣੀ ਕਿ ਪੱਚੀ ਕਿਲੋ ਪਿਆਜ਼ ਪੈਂਦਾ ਜੀ। ਤੇ ਚਾਰ ਕਿਲੋ ਦੇ ਹਿਸਾਬ ਨਾਲ ਆਪਣਾ ਪੈਂਦਾ ਜੀ, ਇਹਦੇ 'ਚ ਅਦਰਕ ਚਾਰ ਕਿਲੋ ਲਸਣ ਪੈਂਦਾ।
ਹਾਂਜੀ
ਇਹਦੇ ਵਿੱਚ ਸੋਲਾਂ ਸੋਲਾਂ ਕਿਲੋ ਇਹਦੇ ਹੋ ਗਿਆ ਜੀ, ਬੱਤੀ ਕਿਲੋ ਜਾਣੀ ਕਿ ਸਮਾਨ ਟੋਟਲ ਹੋ ਗਿਆ ਕੋਈ ਵੀਰ ਜੀ।
ਹਾਂਜੀ। ਤੇ ਇਦਾਂ ਦੇ ਬਾਬਾ ਜੀ ਕਿੰਨੇ ਕੁ ਘਾਣ ਇੱਕ ਦਿਨ ਦੇ ਵਿੱਚ ਤਿਆਰ ਕਰ ਲਿੱਤੇ ਜਾਂਦੇ ਹਨ?
ਇਹਦੇ 'ਚ ਵੀਰ ਜੀ ਤੁਹਾਨੂੰ ਦੇ ਦੇਣਾ ਵੀ ਆ ਪਹਿਲਾ ਪੂਰ ਆਪਾਂ ਚਾਰ ਕੁਇੰਟਲ ਦਾ ਕਢਾਇਆ ਜੀ ਵੀਰ ਜੀ। ਚਾਰ ਕੁਇੰਟਲ ਤੋਂ ਬਾਅਦ ਜੇ ਦੂਸਰਾ ਪੂਰ ਵੀ ਆ ਚਾਰ ਕੁਇੰਟਲ ਦਾ। ਤੇ ਜੇ ਸੰਗਤ ਦੇ ਹਿਸਾਬ ਨਾਲ ਜਿੰਨਾ ਸ਼ਨੀਵਾਰ ਕੋਈ ਜਾਂ ਛੁੱਟੀਆਂ ਦੇ ਵਿੱਚ ਜਾਣੀ ਕਿ ਸੰਗਤ ਕਾਫੀ ਜ਼ਿਆਦਾ ਆਉਂਦੀ ਆ, ਉਸ ਕਰਕੇ ਫਿਰ ਜਾਣੀ ਕਿ ਤਕਰੀਬਨ ਇਹ ਚੱਲਦਾ ਹੀ ਰਹਿੰਦਾ ਜੀ।
ਹਾਂਜੀ ਹਾਂਜੀ। ਚੱਲਦਾ ਰਹਿੰਦਾ ਜੀ ਇਦਾਂ ਹੀ।
ਹਾਂਜੀ।
ਕਿਸੇ ਵੀ ਜਾਤ ਪਾਤ ਜਾਂ ਭੇਦਭਾਵ ਨੂੰ ਸਾਈਡ 'ਤੇ ਰੱਖ ਕੇ ਹਰਿਮੰਦਰ ਸਾਹਿਬ ਜੋ ਲੰਗਰ ਸੰਗਤਾਂ ਨੂੰ ਛਕਾਇਆ ਜਾਂਦਾ ਹੈ। ਚੌਵੀ ਘੰਟਿਆਂ ਵਿੱਚ ਤੁਸੀਂ ਭਾਵੇਂ ਜਦੋਂ ਮਰਜ਼ੀ ਆ ਕੇ ਲੰਗਰ ਛਕ ਸਕਦੇ ਹੋ, ਚਾਹੇ ਦੋ ਵਾਰੀ ਛਕੋ, ਚਾਹੇ ਸੌ ਵਾਰੀ ਛਕੋ।
ਨ ਸੋਏ, ਇਸ
ਜੀ ਤਾਂ ਵੀਰੋ, ਇਹ ਸੀਗਾ ਸਾਡਾ ਵੀਡੀਓ ਜਿਸ 'ਚ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਡੇਢ ਲੱਖ ਲੋਕਾਂ ਵਾਸਤੇ ਡੇਲੀ ਲੰਗਰ ਤਿਆਰ ਹੁੰਦਾ ਹੈ। ਜੇ ਕੋਈ ਰਾਤੀ ਤਿੰਨ ਵਜੇ ਵੀ ਆਈਏ, ਉਹਨੂੰ ਵੀ ਲੰਗਰ ਦਿੱਤਾ ਜਾਂਦਾ ਹੈ, ਉਹਨੂੰ ਵੀ ਉੱਥੇ ਖਾਣਾ ਪਕਾ ਕੇ ਦਿੱਤਾ ਜਾਂਦਾ ਹੈ ਤੇ ਮੁਖ਼ਤਲਿਫ ਤਰ੍ਹਾਂ ਦੇ ਖਾਣੇ ਖਾਣ ਨੂੰ ਮਿਲਦੇ ਨੇ। ਜਦੋਂ ਅਸੀਂ ਗੁਰਦੁਆਰੇ ਜਾਂਦੇ ਹਾਂ, ਗੁਰਦੁਆਰਾ ਵਿਜ਼ਿਟ ਕਰਦੇ ਹਾਂ, ਉੱਧਰ ਜਾ ਕੇ ਸੇਵਾ ਕਰਦੇ ਨੇ ਲੋਕੀ, ਕੁਛ ਬਰਤਨ ਧੋਂਦੇ ਨੇ, ਕੁਛ ਸਬਜ਼ੀਆਂ ਕੱਟਦੇ ਨੇ ਤੇ ਕੁਛ ਖਾਣੇ ਪਕਾਉਂਦੇ ਨਜ਼ਰ ਆਉਂਦੇ ਨੇ। ਤੇ ਉੱਧਰ ਏਡੇ ਏਡੇ ਵੱਡੀਆਂ ਦੇਗਾਂ ਜਿਹੜੀਆਂ ਹੈਗੀਆਂ ਉਹ ਪਕਾਈਆਂ ਜਾਂਦੀਆਂ ਨੇ। ਉੱਧਰ ਦੇ ਲੋਕਾਂ ਦੇ ਹੌਸਲੇ ਹੈਗੇ ਨੇ, ਹਿੰਮਤ ਹੈਗੀ ਕਿ ਉਹ ਡੇਲੀ ਇੰਨੇ ਜ਼ਿਆਦਾ ਲੋਕਾਂ ਵਾਸਤੇ ਖਾਣਾ ਪਕਾਉਂਦੇ ਨੇ। ਮੁਖ਼ਤਲਿਫ ਤਰ੍ਹਾਂ ਦੇ ਖਾਣੇ ਪਕਾਉਣਾ ਕੋਈ ਛੋਟੀ ਗੱਲ ਨਹੀਂ ਹੈ ਤੇ ਉਹ ਵੀ ਡੇਢ ਲੱਖ ਬੰਦੇ ਵਾਸਤੇ ਡੇਲੀ ਬੇਸਿਸ 'ਤੇ ਇਹ ਚੀਜ਼ ਹੋ ਰਹੀ ਹੈ। ਤੇ ਗੁਰੂ ਨਾਨਕ ਉਹਨਾਂ ਨੂੰ ਜਦੋਂ ਵੀਹ ਰੁਪਏ ਦਿੱਤੇ ਗਏ ਸਨ ਕਿ ਇਹਦੇ ਨਾਲ ਕੁਛ ਕਰ ਲੈ, ਤੇ ਉਹਨਾਂ ਨੇ ਲੰਗਰ ਸ਼ੁਰੂ ਕੀਤਾ ਸੀ ਉਸ ਵੀਹ ਰੁਪਏ ਨਾਲ, ਤੇ ਉਹ ਲੰਗਰ ਅੱਜ ਤੱਕ ਚੱਲਦਾ ਪਿਆ। ਤੇ ਇਹ ਸੀਗਾ ਸਾਡਾ ਵੀਡੀਓ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ 'ਚ ਜ਼ਰੂਰ ਦੱਸਿਆ ਜੇ। ਆਪਾਂ ਮਿਲਦੇ ਹਾਂ ਇੱਕ ਹੋਰ ਇੰਟਰਸਟਿੰਗ ਵੀਡੀਓ 'ਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਸਤਿ ਸ਼੍ਰੀ ਅਕਾਲ।